ਭੈਰੋਂ ਮਹੱਲਾ ਪਹਿਲਾ। ਭੂੰਡੀ ਚਾਲ ਚਰਨ ਕਰ ਖਿਸਰੇ।
ਫੇਰ ਬਿਰਧ ਅਵਸਥਾ ਦੀ ਹਾਲਤ ਨੂੰ ਬਹੁਤ ਤਰਸਯੋਗ ਮਹਾਰਾਜ ਸਾਹਿਬ ਦੱਸਦੇ ਹਨ। ਇਉਂ ਕਹਿੰਦੇ ਹਨ, ਹੇ ਜੀਵ,
ਭੂੰਡੀ ਚਾਲ ਚਰਨ ਕਰ ਖਿਸਰੇ,
ਤੇਰੇ ਹੱਥ ਜਿਹੜੇ ਆ ਤੁਰਨ ਵੱਲੋਂ ਖਿਸਕ ਗਏ, ਭੂੰਡੀ ਭੈੜੀ ਚਾਲ ਹੋ ਗਈ। ਜਿੱਥੇ ਅੱਗੇ ਨਿਰਤਕਾਰੀਆਂ ਕਰਦੇ ਸੀ, ਨੱਚਦੇ ਸੀ ਨਾਚੇ ਲੋਕ, ਬੜੇ ਨਟਾਂ ਨੂੰ ਜਿਵੇਂ ਬੜੇ ਗੱਤਕੇ ਵਾਲੇ ਪੈਂਤੜੇ 'ਚ ਪੈਰ ਪੂਰੇ ਰੱਖਦੇ ਸੀ, ਉਹ ਪੂਰੇ ਟਿਕਦੇ ਨਹੀਂ। ਸੋ ਭੂੰਡੀ ਚਾਲ ਭੈੜੀ ਚਾਲ ਹੋ ਗਈ ਹੈ।
ਚਰਨ ਕਰ ਖਿਸਰੇ।
ਚਰਨ ਜਿਹੜੇ ਸੀ ਇਹ ਤੁਰਨ ਵੱਲੋਂ ਖਿਸਕਣ ਲੱਗ ਗਏ, ਹੱਥ ਪਕੜਨ ਵੱਲੋਂ ਖਿਸਰੇ ਖਿਸਕ ਗਏ। ਕੋਈ ਚੀਜ਼ ਪਕੜੇ ਝੱਟ ਡਿੱਗ ਪੈਂਦੀ ਹੱਥ ਵਿੱਚੋਂ।
ਤੁਜਾ ਦੇਹ ਕੁਮਲਾਨੀ,
ਅਤੇ ਦੇਹ ਜਿਹੜੀ ਹੈ ਇਹਦੀ ਤੁਜਾ ਜਿਹੜੀ ਚਮੜੀ ਹੈ ਇਹ ਵੀ ਕੁਮਲਾ ਗਈ। ਉਸ ਵਕਤ ਅੱਗੇ ਸਿਓ ਵਰਗਾ ਰੰਗ ਸੀ, ਹੁਣ ਇਹ ਨਾੜੀਆਂ ਹੀ ਚਮਕਦੀਆਂ ਰਹਿ ਗਈਆਂ, ਜਿਹੜੀ ਚਮੜੀ ਸੀ ਉਹ ਸੁੱਕ ਗਈ, ਕੁਮਲਾ ਗਈ ਹੈ।
ਨੇਤਰੀ ਧੁੰਦ ਕਰਨ ਭਏ ਬਹਿਰੇ,
ਬਿਰਧ ਅਵਸਥਾ ਦੀ ਇਹੀ ਜੀ ਹਾਲਤ ਆ, ਨੇਤਰਾਂ 'ਚ ਧੁੰਦ ਪੈਣ ਲੱਗ ਗਈ, ਦਿਸਦਾ ਨਹੀਂ ਕੁਝ ਅੱਗੇ, ਜਿਵੇਂ ਧੁੰਦ 'ਚ ਅਗਲੀ ਚੀਜ਼ ਨਹੀਂ ਦਿਸਦੀ ਹੁੰਦੀ, ਚਿੱਟਾ ਜਿਹਾ ਊਂ ਚਾਨਣ ਦੀਦਾ, ਇਉਂ ਅੱਖਾਂ 'ਚ ਧੁੰਦ ਪੈਣ ਲੱਗ ਗਈ।
ਕਰਨ ਭਏ ਬਹਿਰੇ।
ਤੇ ਕੰਨ ਸੁਣਨ ਵੱਲੋਂ ਹੁਣ ਬੋਲੇ ਹੋ ਗਏ, ਸੁਣਦੇ ਨਹੀਂ ਹਨ ਕਿਸੇ ਆਵਾਜ਼ ਨੂੰ। ਬਾਹਲੀ ਹਾਕ ਮਾਰੋ ਤਾਂ ਵੀ ਕਹਿੰਦੇ ਕੀ ਆਖਿਆ।
ਮਨਮੁਖ ਨਾਮ ਨਾ ਜਾਣੀ,
ਇਹੋ ਜਿਹਾ ਤੂੰ ਮਨਮੁਖ ਹੈ, ਜੇ ਮਨ ਨੂੰ ਮੁਖੀ ਬਣਾਈ ਬੈਠਾ। ਇਹੀ ਜਿਹੀ ਅਵਸਥਾ 'ਚ ਵੀ ਵਾਹਿਗੁਰੂ ਦੇ ਨਾਮ ਨੂੰ ਤੂੰ ਜਾਣਿਆ ਨਹੀਂ, ਪਰਵਾਹ ਨਹੀਂ ਕਰਦਾ ਹੈ।
ਅੰਧਲੇ ਕਿਆ ਪਾਇਆ ਜਗ ਆਏ।
ਹੇ ਅੰਧਲੇ ਅਗਿਆਨੀ ਜੀ, ਮਨ ਬੁੱਧ ਨੇਤਰਾਂ 'ਚ ਵਿਚਾਰ ਰੂਪੀ ਨਿਗਾਹ ਤੋਂ ਹੀਣਿਆ, ਤਾਂ ਸੰਸਾਰ ਵਿੱਚ ਆ ਕੇ ਕਿਹੜੇ ਫਲ ਨੂੰ ਪਾਇਆ, ਕਿਸ ਕਿਸ ਮਰਾਤਬੇ ਨੂੰ ਪਹੁੰਚਿਆ ਤੂੰ, ਕੁਛ ਵੀ ਨਹੀਂ ਪ੍ਰਾਪਤ ਕੀਤਾ ਤੈਂ।
ਰਾਮ ਹਿਰਦੈ ਨਹੀਂ ਗੁਰ ਕੀ ਸੇਵਾ,
ਦੇਖ ਹਿਰਦੇ 'ਚ ਤੇਰੇ ਰਾਮ ਦਾ ਨਾਮ ਨਹੀਂ ਵਸਿਆ, ਸਰੀਰ ਕਰਕੇ ਗੁਰੂ ਸਾਹਿਬ ਦੀ ਟਹਿਲ ਵੀ ਨਹੀਂ ਤੂੰ ਕਰ ਸਕਦਾ।
ਚਾਲੇ ਮੂਲ ਗਵਾਏ।
ਇਹ ਮੂਲ ਪੁੰਨ ਲੈ ਕੇ ਆਏ ਸੀ, ਉਹਨਾਂ ਨੂੰ ਗਵਾ ਕੇ ਦੁਨੀਆ ਤੋਂ ਚਲੇ ਚਲੇ, ਪੁੰਨ ਨਾਸ ਕਰ ਚਲੇ। ਬਹੁਤਿਆਂ ਪੁੰਨਾਂ ਦੇ ਪ੍ਰਤਾਪ ਕਰਕੇ ਮਨੁੱਖਾ ਦੇਹ ਮਿਲੀ ਸੀ ਤੇ ਮੂਲ ਮੁੱਢ ਸੀ ਸਾਧ ਸੰਗਤ ਜੀ ਸਵਾਸ, ਸਾਹ ਵੀ ਗਵਾ ਕੇ ਤੁਰ ਚੱਲੇ। ਪੁੰਨ ਸਾਧ ਸੰਗਤ ਜੀ ਮੂਲ ਸੀ, ਮੂਲ ਰੂਪ ਪਰਮੇਸ਼ਰ ਦਾ ਨਾਮ ਇਹ ਜਪਣਾ ਸੀ, ਇਹਨੂੰ ਗਵਾ ਕੇ ਆਪਣੀ ਪੂੰਜੀ ਨੂੰ ਤੁਰ ਚੱਲੇ ਹੋ।
ਰਹਾਉ। ਜਿਹਵਾ ਰੰਗ ਨਹੀਂ ਹਰ ਰਾਤੀ,
ਵੇਖ ਲਓ, ਜ਼ਬਾਨ ਕਰਕੇ ਰੰਗ ਪ੍ਰੇਮ ਨਹੀਂ ਮਹਾਰਾਜ ਦਾ ਤੇਰੇ 'ਚ। ਜਿਸ ਵਕਤ ਹਰੀ ਦੇ ਪ੍ਰੇਮ 'ਚ ਕਦੇ ਜ਼ਬਾਨ ਜਿਹੜੀ ਹੈ ਬੋਲਣ 'ਚ, Kirtan ਗਾਉਣ 'ਚ, ਜਸ ਗਾਉਣ 'ਚ ਕਦੇ ਵੀ ਪ੍ਰੇਮ ਰੰਗ 'ਚ ਰੰਗੀ ਨਹੀਂ ਤੇਰੀ ਜ਼ਬਾਨ।
ਜਬ ਬੋਲੇ ਤਬ ਫੀਕੇ।
ਜਦੋਂ ਬੋਲਦਾ ਸਾੜ ਦੇਣ ਵਾਲਾ ਪਾੜ ਖਾਣਿਆਂ ਨੂੰ ਬੋਲਦਾ, ਫਿੱਕੇ ਬੇਰਸੀ ਵਾਲੇ ਬਚਨ ਨਿਕਲਦੇ ਐ, ਕਦੇ ਤਾਂ ਪ੍ਰੇਮ ਵਾਲੇ ਬਚਨ ਕਰ।
ਸੰਤ ਜਨਾ ਕੀ ਨਿੰਦਾ ਵਿਆਪਸ।
ਜਦੋਂ ਵੀ ਮੂੰਹੋਂ ਨਿਕਲਦਾ ਮਹਾਤਮਾ ਦੀ, ਜਿਹੜੇ ਮਹਾਰਾਜ ਦਾ Simran ਕਰਨ ਵਾਲੇ ਆ, ਵਾਹਿਗੁਰੂ ਦੇ ਪਿਆਰੇ ਹੈ, ਜਿਨ੍ਹਾਂ ਦਾ ਕਿਸੇ ਨਾਲ ਵੈਰ ਨਹੀਂ, ਉਹਨਾਂ ਦੀ ਨਿੰਦਿਆ 'ਚ ਲੱਗਾ ਰਹਿੰਦਾ। ਜੇ ਕੁਝ ਬਚਨ ਨਿਕਲਦੇ, ਇਹੀ ਦੀ ਹਾਲਤ ਹੈ ਤੇਰੀ।
ਪਸ਼ੂ ਭਏ ਕਦੇ ਹੋਏ ਨਾ ਨੀਕੇ।
ਦੇਖ ਲਓ ਹੁਣ ਪਸ਼ੂਆਂ ਦੀ ਜੂਨ, ਮਨੁੱਖਾਂ ਦੀ ਜੂਨ ਤਾਂ ਪ੍ਰਾਪਤ ਹੋ ਗਈ, ਪਰ ਕਰਤੂਤ ਪਸ਼ੂ ਕੀ ਮਾਨਸ ਜਾਤ, ਪਸ਼ੂਆਂ ਵਾਲੇ ਸੁਭਾਅ ਹੋ ਗਏ ਹੈ। ਪਸ਼ੂ ਸਿੰਗ ਮਾਰਦੇ ਸੀ, ਢੁੱਡ ਮਾਰਦੇ ਸੀ, ਉਵੇਂ ਤੂੰ ਤਰਕ ਮਾਰਦਾ ਹੈ ਕਿਸੇ ਨੂੰ। ਇਹ ਪਸ਼ੂਆਂ ਵਾਲੇ ਸੁਭਾਅ ਵਾਲੇ ਹੋ ਗਏ ਹੋ, ਕਦੇ ਅੱਛੇ ਵੀ ਹੋ ਸਕੋਗੇ? ਜੋ ਮਨੁੱਖਾ ਜਨਮ ਪਾ ਕੇ ਨਹੀਂ ਹੋਏ, ਫਿਰ ਕਦੋਂ ਅੱਛੇ ਬਣੋਗੇ? ਨਹੀਂ ਬਣਿਆ ਜਾਣਾ, ਆਦਤ ਨਹੀਂ ਜਾਂਦੀ ਜੋ ਪਿਛਲੇ ਜਨਮਾਂ ਦੀ ਆ।
ਅੰਮ੍ਰਿਤ ਕਾ ਰਸ ਵਿਰਲੀ ਪਾਇਆ।
ਅੰਮ੍ਰਿਤ ਪਰਮੇਸ਼ਰ ਦੇ ਨਾਮ ਦਾ ਰਸ ਜਿਹੜਾ ਪ੍ਰੇਮ ਹੈ, ਕਿਸੇ ਕਿਸੇ ਬਿਰਲੀ ਸ੍ਰਿਸ਼ਟੀ ਨਹੀਂ ਪਾਈ, ਸਤਿਗੁਰੂ ਦੀ ਕਿਰਪਾ ਕਰਕੇ ਪ੍ਰਾਪਤ ਕੀਤਾ ਹੈ।
ਸਤਿਗੁਰ ਮੇਲ ਮਿਲਾਏ।
ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪ ਦੇ ਮੇਲ 'ਚ ਮਿਲਾਇਆ ਹੈ, ਜਿਨ੍ਹਾਂ ਨੂੰ ਸਤਿਗੁਰੂ ਜੀ ਨੇ ਸ਼ਬਦ ਦੇ ਮੇਲ 'ਚ ਮਿਲਾਇਆ ਹੈ, ਜਿਨ੍ਹਾਂ ਨੂੰ ਸਤਿਗੁਰਾਂ ਨੇ ਆਪ ਦੀ ਸੰਗਤ ਦੇ ਮੇਲ 'ਚ ਮਿਲਾਇਆ ਹੈ, ਜਿਨ੍ਹਾਂ ਦੇ ਪੂਰਬਲੇ ਪੁੰਨਾਂ ਦੇ ਪ੍ਰੇਰੇ ਪਰਮੇਸ਼ਰ ਨੇ ਸਤਿਗੁਰਾਂ ਦੇ ਮੇਲ 'ਚ ਮਿਲਾਤਾ ਹੈ, ਉਹਨਾਂ ਨੂੰ ਭਾਈ ਅੰਮ੍ਰਿਤ ਰਸ ਪਾਇਆ ਹੈ।
ਜਬ ਲਗ ਸ਼ਬਦ ਭੇਦ ਨਹੀਂ ਆਇਆ,
ਜਿੰਨਾ ਚਿਰ ਸ਼ਬਦ ਨਾਲ ਮਨ ਨਹੀਂ ਨਾ ਬਿੰਨਿਆ, ਜਿਸ ਪ੍ਰਕਾਰ ਸਾਧ ਸੰਗਤ ਜੀ ਭੌਰੇ ਦਾ ਮਨ ਹਰ ਵਕਤ ਕਬਲਾਂ ਦੇ ਵਿੱਚ ਬਿੱਝਾ ਰਹਿੰਦਾ ਹੈ, ਇਵੇਂ ਜਿੰਨਾ ਚਿਰ ਸ਼ਬਦ ਦਾ ਭੇਤ ਨਹੀਂ ਆਇਆ, ਅੱਠੇ ਪਹਿਰ ਸ਼ਬਦ ਦਾ ਜਪਾ ਜਾਪ ਪ੍ਰਗਟ ਨਹੀਂ ਹੋਇਆ, ਸ਼ਬਦ ਦੇ ਨਾਲ ਮਨ ਨੂੰ ਬਿੰਨਣਾ ਨਹੀਂ ਆਇਆ, ਹਰ ਵਕਤ ਜੋੜਨਾ ਨਹੀਂ ਆਇਆ ਹੈ, ਸ਼ਬਦ ਬ੍ਰਹਮ ਦਾ ਭੇਤ ਨਹੀਂ ਆਇਆ, ਸਾਰਿਆਂ ਥਾਂ 'ਚ ਉਸੇ ਨੂੰ ਵੇਖਣਾ, ਆਪਣਾ ਆਪ ਛੱਡਣਾ, ਜਿੱਥੇ ਮੈਂ ਪ੍ਰਤੀਤ ਹੁੰਦਾ ਉੱਥੇ ਵਾਹਿਗੁਰੂ ਹੀ ਅੰਦਰ ਬਾਹਰ ਪ੍ਰਤੀਤ ਹੋਵੇ। ਇਹ ਸ਼ਬਦ ਦਾ ਭੇਤ ਜਿੰਨਾ ਚਿਰ ਨਹੀਂ ਆਇਆ,
ਤਬ ਲਗ ਕਾਲ ਸੰਤਾਏ।
ਓਨਾ ਚਿਰ ਭਾਈ ਕਾਲ ਸਤਾਉਂਦਾ ਹੀ ਰਹੂਗਾ, ਦੁੱਖ ਦਿੰਦਾ ਰਹੇਗਾ, ਹਰ ਵਕਤ ਜਿੱਥੇ ਜਿੱਥੇ ਜਾਵਾਂਗੇ ਉੱਥੇ ਮਾਰਦਾ ਰਹੇਗਾ।
ਅਨ ਕੋ ਦਰ ਘਰ ਕਬਹੂ ਨਾ ਜਾਣਸ।
ਹੇ ਭਾਈ, ਅਨ ਹੋਰ ਦੇਵੀ ਦੇਵਤਿਆਂ ਦੇ ਘਰਾਂ ਨੂੰ ਜਾਣਨ ਵਾਲੇ ਕਿਤੇ ਵੀ ਨਹੀਂ ਪਰਮੇਸ਼ਰ ਦੀ ਪ੍ਰਾਪਤੀ ਜਾਣ ਸਕਦੇ। ਅਨ ਕੋ ਦ્વੈਤ ਵਾਲੇ ਜਿਹੜੇ ਪੁਰਖ ਹੈ, ਅਨੇਕਾਂ ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਇਹ ਜਿਹੜੇ ਅਨ ਹੋਰ ਪਾਸੇ ਫਿਰਨ ਵਾਲੇ ਹੈ, ਉਹ ਕੋਈ ਵਾਹਿਗੁਰੂ ਦੇ ਦਰ ਗਿਆਨ ਨੂੰ ਤੇ ਅੱਗੇ
ਕਬਹੂ ਨਾ ਏਕ ਅਨ ਕੋ ਦਰ ਘਰ ਕਬਹੂ ਨਾ ਜਾਣਸ।
ਜਿਹੜੇ ਅਨੇਕ ਪਾਸੇ ਲੱਗੇ ਹੈ, ਸਾਰਿਆਂ ਪਾਸੇ ਪੰਜ ਪੀਰੀਏ ਬਣੇ ਹੋਏ ਹੈ, ਅਨੇਕਾਂ ਦਰਵਾਜ਼ਿਆਂ 'ਚ ਲੱਗੇ ਹੈ, ਬੂਹਿਆਂ ਅੱਗੇ ਸਲਾਮਾਂ ਲੇਖੀ 'ਚ ਲੱਗੇ ਹੋਏ ਹੈ, ਮਹਾਰਾਜ ਦਾ ਆਸਰਾ ਛੱਡਿਆ ਹੋਇਆ ਹੈ, ਅਨ ਹੋਰ ਕਹੋ ਜੀਵ।
ਪਰਮੇਸ਼ਰ ਦੇ ਦਰਵਾਜ਼ੇ ਨੂੰ, ਗਿਆਨ ਨੂੰ ਤੇ ਘਰ ਸਰੂਪ ਨੂੰ ਨਹੀਂ ਜਾਣ ਸਕਦੇ ਹਨ।
ਏਕੋ ਦਰ ਸਚਿਆਰਾ।
ਹੇ ਭਾਈ, ਕੋਈ ਵੀ ਦੇਵੀ ਦੇਵਤਿਆਂ ਦੇ ਘਰਾਂ ਅੱਗੇ ਮੱਥਾ ਟੇਕੀ ਜਾਵੇ, ਕਿਸੇ ਦੇ ਬੂਹਿਆਂ ਅੱਗੇ ਸਲਾਮ ਕਰੀ ਜਾਵੇ, ਕਿਤੇ ਮੁਕਤ ਨਹੀਂ ਹੋਊਗਾ। ਇੱਕੋ ਹੀ ਦਰ ਪਰਮੇਸ਼ਰ ਦਾ ਸਾਧ ਸੰਗਤ ਹੈ, ਉਹ ਸਚਾਈ ਦੀ ਪ੍ਰਾਪਤੀ ਕਰਨ ਵਾਲਾ ਹੈ।
ਗੁਰ ਪ੍ਰਸਾਦ
ਇੱਕ ਉੱਤਮ ਪੰਥ ਸਿਨਿਓ ਗੁਰ ਸੰਗਤ ਮਿਲੰਦ ਜਮ ਤਰਾਸ ਮਿਟਾਈ।
ਗੁਰ ਪ੍ਰਸਾਦ ਪਰਮ ਪਦ ਪਾਇਆ।
ਸਤਿਗੁਰੂ ਜੀ ਕਹਿੰਦੇ ਆ, ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਹੋਈ ਹੈ, ਉਹਨਾਂ ਨੂੰ ਪਰਮ ਪਦ ਕੇਵਲ ਮੁਕਤੀ ਨੂੰ ਪਾਇਆ ਹੈ।
ਨਾਨਕ ਕਹੈ ਵਿਚਾਰਾ।
ਇਹ ਗੁਰੂ ਸਾਹਿਬ ਜੀ ਅਸੀਂ ਵਿਚਾਰ ਦੱਸਦੇ ਹਾਂ। ਮਹਾਰਾਜ ਸਾਹਿਬ ਕਹਿੰਦੇ ਹਨ, ਇਹ ਵਿਚਾਰਾ ਗਰੀਬੀ ਦੇ ਨਾਲ ਇਹ ਬਚਨ ਕਹਿੰਦੇ ਹਾਂ।
ਭੈਰੋ ਮਹੱਲਾ ਪਹਿਲਾ। ਸਗਲੀ ਰੈਣ ਸੋਵਤ ਗਲ ਫਾਹੀ।
ਦੇਖੋ ਸਾਧ ਸੰਗਤ ਜੀ, ਆਦਮੀ ਦੀ ਸਾਰੀ ਉਮਰ ਜਿਵੇਂ ਗੁਜ਼ਰਦੀ ਹੈ, ਐਵੇਂ ਉਹ ਫੇਰ ਫਰਮਾਉਂਦੇ ਹਨ,
ਸਗਲੀ ਰੈਣ ਸੋਵਤ ਗਲ ਫਾਹੀ।
ਸਾਰੀ ਰਾਤ ਭਾਈ ਨੀਂਦ ਦੀ ਗਲ 'ਚ ਫਾਹੀ ਪਈ ਰਹਿੰਦੀ ਹੈ, ਸੁੱਤੇ ਦੀ ਗੁਜ਼ਰ ਜਾਂਦੀ ਹੈ, ਉੱਠਦਾ ਹੀ ਨਹੀਂ ਹੈ ਕਦੇ ਵੀ। ਸਾਰੀ ਰਾਤ ਦੇ ਵਿੱਚ ਕਾਂਤਾ ਦੀਆਂ ਭੁਜਾਂ ਰੂਪੀ ਗਲ 'ਚ ਫਾਹੀ ਪਈ 'ਚ ਪਏ ਦੀ ਗੁਜ਼ਰ ਜਾਂਦੀ ਹੈ।
ਦਿਨਸ ਜੰਜਾਲ ਗਵਾਇਆ।
ਅਤੇ ਦਿਨ ਜਿਹੜਾ ਹੈ ਜੰਜਾਲ ਬੰਧਨਾਂ 'ਚ ਵਿਹਾਰਾਂ 'ਚ ਕਰਦੇ ਨੂੰ ਗਵਾ ਲਿਆ।
ਖਿਨ ਪਲ ਘੜੀ ਨਹੀਂ ਪ੍ਰਭ ਜਾਣਿਆ।
ਉਸ ਵਾਹਿਗੁਰੂ ਨੂੰ ਪਲ ਜਿੰਨੇ ਚਿਰ ਚੋਂ ਖਿਨ ਜਿੰਨਾ ਚਿਰ ਵੀ, ਪਲਕ ਜਿੰਨਾ ਚਿਰ ਵੀ, ਖਿਨ ਘੱਟ ਸ਼ਬਦ ਕਿਹਾ ਦੋ ਖਿਨ ਗੁਜ਼ਰ ਜਾਂਦੇ ਐ, ਇੰਨਾ ਚਿਰ ਵੀ ਥੋੜਾ ਚਿਰ ਵੀ ਵਾਹਿਗੁਰੂ ਨੂੰ ਜਾਣਿਆ ਨਹੀਂ ਹੈ।
ਜਿਨ ਘੜੀ ਨਹੀਂ ਪ੍ਰਭ ਜਾਣਿਆ।
ਖਿਨ ਖਿਨ ਪਲ ਇਹ ਘੜੀ ਵੀ ਨਹੀਂ ਜਾਣਿਆ ਹੈ, ਤੇ ਘੜੀ ਦੇ 60ਵੇਂ ਹਿੱਸਾ ਪਲ ਜਿੰਨਾ ਵੀ ਨਹੀਂ ਜਾਣਿਆ। ਖਿਨ ਦੋ ਖਿਨ ਘੱਟ ਸ਼ਬਦ ਕਿਹਾ ਹੋਇਆ ਗੁਜ਼ਰ ਜਾਂਦੇ ਐ, ਇੰਨਾ ਚਿਰ ਵੀ ਵਾਹਿਗੁਰੂ ਦੇ ਪਿਆਰ ਨੂੰ ਜਾਣਿਆ ਹੀ ਨਹੀਂ ਹੈ। ਖਿਨ ਖਿਨ ਕਾਲ 'ਚ ਖੀਨ ਹੋ ਜਾਣ ਵਾਲੇ ਪਲਕ ਤੇ ਘੜੀਆਂ ਗੁਜ਼ਰ ਗਈਆਂ।
ਜਿਨ ਇਹੋ ਜਗਤ ਉਪਾਇਆ।
ਜਿਸ ਵਾਹਿਗੁਰੂ ਨੇ ਸੰਸਾਰ ਨੂੰ ਪੈਦਾ ਕੀਤਾ, ਏਡਾ ਕਿਰਤ ਘਣ ਹੋ ਗਿਆ, ਉਸ ਨੂੰ ਇੱਕ ਘੜੀ ਵੀ, ਇੱਕ 60ਵਾਂ ਹਿੱਸਾ ਘੜੀ ਦਾ ਪਲ ਵੀ, ਖਿਨ ਘਟ ਦੋ ਸ਼ਬਦ ਕਿਹਾ ਵਿਆਕਰਨਾਂ ਦੇ ਰੀਤੀ ਅਨੁਸਾਰ ਘਟ ਸ਼ਬਦ ਕਿਹਾ ਦੋ ਖਿਨ ਗੁਜ਼ਰਦੇ ਹੈ। ਅਤੇ ਨਿਆਇਕਾਂ ਦੇ ਮਤ ਅਨੁਸਾਰ ਪਿੱਪਲ ਵੀ ਦੀ ਸੂਈ ਕੱਢ ਦਈਏ ਪੱਤੇ ਠਾਣੀ, ਜਿੰਨੇ ਛੇਤੀ ਉਹ ਚਾਰ ਖਿਨ ਗੁਜ਼ਰਦੇ, ਇੰਨੇ ਥੋੜ੍ਹੇ ਟਾਈਮ ਦਾ ਨਾਮ ਹੈ। ਇੰਨਾ ਚਿਰ ਵੀ ਵਾਹਿਗੁਰੂ ਨੂੰ ਨਹੀਂ ਜਾਣਿਆ ਹੈ।
ਜਿਨ ਇਹੋ ਜਗਤ ਉਪਾਇਆ।
ਜਿਸ ਵਾਹਿਗੁਰੂ ਨੇ ਸਾਰੇ ਸੰਸਾਰ ਨੂੰ ਉਤਪੰਨ ਕੀਤਾ ਹੈ, ਪੈਦਾ ਕੀਤਾ ਹੈ।
ਮਨ ਰੇ ਕਿਉ ਛੂਟਸ ਦੁਖ ਭਾਰੀ।
ਹੇ ਮਨਾ, ਕਿਵੇਂ ਤੂੰ ਦੁੱਖਾਂ ਤੋਂ ਛੁੱਟੇਂਗਾ, ਜੰਮਣ ਮਰਨ ਦਿਆਂ ਤੋਂ? ਇਹ ਤਾਂ ਭਾਰੀ ਸੰਸਾਰ ਸਮੁੰਦਰ ਦਾ ਦੁੱਖ ਤੈਨੂੰ ਪਿਆ, ਇਹਦੇ ਵਿੱਚ ਹੀ ਗੋਤੇ ਖਾਵੇਂਗਾ।
ਕਿਆ ਲੈ ਆਵਸ ਕਿਆ ਲੈ ਜਾਵਸ।
ਲੈ ਕੇ ਭਲਾ ਕੀ ਆਏ ਸੀ ਪੁੰਨ, ਤੇ ਲੈ ਕੇ ਕੀ ਚੱਲੇ ਹੁਣ ਪਾਪ। ਗਲ ਦੇ ਵਿੱਚ ਬਕਾਰ ਪਾਥਰ ਗਲਾ ਬਾਂਧੇ ਨਿੰਦ ਪੋਟ ਸਰਾਇ। ਬਕਾਰਾਂ ਦੇ ਪੱਥਰ ਗਲ 'ਚ ਬੰਨੇ ਐ, ਪਰਾਈ ਨਿੰਦਿਆਂ ਦੀਆਂ ਪੰਡਾਂ ਚੱਕੀਆਂ ਹੋਈਆਂ, ਮਹਾਸਾਗਰ ਸਮੁੰਦਰ ਲੰਘਣਾ ਪਾਰ ਨਾ ਪਰਨਾ ਜਾਏ। ਇਉਂ ਕੀ ਲੈ ਕੇ ਆਏ ਸੀ? ਖਾਲੀ ਆਏ ਸੀ। ਲੈ ਕੇ ਕੀ ਜਾਵਾਂਗੇ? ਕੁਛ ਵੀ ਨਹੀਂ, ਖਾਲੀ ਜਾਵਾਂਗੇ। ਨਾਂਗੇ ਪਾਵੋਂ ਤੇ ਗਏ ਜਿਨ ਕੇ ਲੱਖ ਕਰੋੜ।
ਰਾਮ ਜਪਹੁ ਗੁਣਕਾਰੀ।
ਹੇ ਭਾਈ, ਉਪਕਾਰੀ ਤਾਂ ਪਰਮੇਸ਼ਰ ਹੈ, ਉਸ ਰਾਮ ਦਾ ਨਾਮ ਜਪੋ ਅਤੇ ਗੁਣ ਵਿਸ਼ਿਆਂ ਦੀ ਕਾਰੀ ਦੁਹਾਈ ਕਰੋ ਗੁਰੂ ਸਾਹਿਬ ਦੇ ਨਾਲ ਮਿਲ ਕੇ, ਅਤੇ ਗੁਣਕਾਰੀ ਉਪਕਾਰੀ ਸਤਿਗੁਰਾਂ ਨਾਲ ਮਿਲ ਕੇ ਰਾਮ ਦਾ ਜਾਪ ਕਰੋ। ਇਹੋ ਹੀ ਤੁਹਾਡੇ ਤੇ ਗੁਣ ਉਪਕਾਰ ਕਰਨ ਵਾਲਾ ਹੈ।
ਰਹਾਉ। ਊਂਧੋ ਕਵਲ ਮਨਮੁਖ ਮਤ ਹੋਛੀ।
ਦੇਖੋ ਮੂਧਾ ਕੌਲ ਹੋ ਰਿਹਾ, ਰਿਦਾ ਕੌਲ ਜਿਹੜਾ ਖੱਬੇ ਪਾਸੇ ਮਾਸ ਦੀ ਬੋਟੀ ਹੈ ਜਿਹੜੀ, ਇਹ ਮੂਧੀ ਹੈ। ਜੋਗੀ ਤਾਂ ਪ੍ਰਾਣਾਯਾਮ ਕਰਕੇ ਇਸ ਨੂੰ ਸਿੱਧੀ ਕਰਕੇ ਯੋਗਾਨੰਦ ਦੇ ਰਸ ਨੂੰ ਪਾਉਂਦੇ ਹੈ। ਗੁਰਮੁਖਾਂ ਨੇ ਇਸ ਨੂੰ ਮਹਾਰਾਜ ਦੇ ਸਨਮੁਖ ਜਿਹੜਾ ਚਿੱਤ ਜੋੜਨਾ, ਇਸ ਕੌਲ ਨੂੰ ਉਹਦੇ ਨੂੰ ਸਿੱਧਾ ਕਰਨਾ ਹੈ। ਮਹਾਰਾਜ ਸੂਰਜ ਦੀ ਨਿਆਈ ਹੈ, ਸੂਰਜ ਦੇ ਖਿੜ ਤੋਂ ਜਿਵੇਂ ਕੌਲ ਖਿੜ ਜਾਂਦਾ, ਇਉਂ ਭਈ ਇਹ ਮਨ ਸਿੱਧਾ ਹੋ ਜਾਂਦਾ। ਸਨਮੁਖ ਜਿਹੜਾ ਹੋਣਾ, ਇਹ ਮੂਧੇ ਕੌਲ ਦਾ ਸਿੱਧਾ ਕਰਨਾ ਹੈ।
ਊਂਧੋ ਕਵਲ ਮਨਮੁਖ ਦੁਖ ਮਤ ਹੋਛੀ।
ਉਹਦੋਂ ਬੇਮੁਖ ਜਿਹੜਾ ਮਨ ਹੈ, ਇਹ ਉਹਦਾ ਕੌਲ ਹੈ, ਰਿਦਾ ਕੌਲ ਹੈ। ਮਨੁੱਖ ਦੀ ਹੋਛੀ ਤੁੱਛ ਮਤ ਹੈ।
ਮਨ ਅੰਧੈ ਸਿਰ ਧੰਦਾ।
ਉਹਨਾਂ ਦਾ ਮਨ ਅਗਿਆਨੀ ਹੈ, ਧੰਦਿਆਂ 'ਚ ਸਿਰ ਮਾਰਦਾ ਰਹਿੰਦਾ ਹਮੇਸ਼ਾ।
ਕਾਲ ਬਿਕਾਲ ਸਦਾ ਸਿਰ ਤੇਰੈ।
ਹੇ ਭਾਈ, ਕਾਲ ਮੌਤ ਦਾ ਸਮਾਂ, ਬੇਕਾਲ ਦੂਜਾ ਸਮਾਂ ਜਨਮ ਦਾ ਸਮਾਂ। ਜੰਮਣ ਤੇ ਮਰਨ ਜਿਹੜੇ ਤੇਰੇ ਸਿਰ ਦੇ ਉੱਤੇ ਹਮੇਸ਼ਾ ਖੜੇ ਰਹਿੰਦੇ ਹਨ।
ਬਿਨ ਨਾਵੈ ਗਲ ਫੰਦਾ।
ਬਿਨਾਂ ਮਹਾਰਾਜ ਦੇ ਨਾਮ ਤੋਂ ਗਲ ਵਿੱਚ ਮੋਹ ਦੀ ਫਾਹੀ ਪਈ ਰਹਿੰਦੀ ਹੈ, ਅਗਿਆਨ ਦੀ ਫਾਹੀ, ਮੌਤ ਦੀ ਫਾਹੀ ਹਰ ਵਕਤ ਪਈ ਰਹਿੰਦੀ, ਤ੍ਰਿਸ਼ਨਾ ਦੀ ਫਾਹੀ, ਮਾਇਆ ਦੀ ਫਾਹੀ।
ਬਿਨ ਨਾਵੈ ਗਲ ਫੰਦਾ।
ਬਿਨਾਂ ਨਾਮ ਤੋਂ ਗਲ 'ਚ ਫਾਹੀਆਂ ਹੀ ਹੈ ਸਾਰੀਆਂ ਜਿੰਨੀਆਂ ਹਨ।
ਡਗਰੀ ਚਾਲ ਨੇਤਰ ਫੁਨ ਅੰਧਲੇ।
ਦੇਖ ਲਓ, ਡਗਰੀ ਡਾਵਾਂ ਡੋਲ ਚਾਲ ਹੋ ਗਈ, ਪੈਰ ਪੂਰੇ ਤੁਰ ਨਹੀਂ ਸਕਦੇ ਧਰਤੀ ਤੇ ਆ ਕੇ, ਡਗਰੀ ਚਾਲ।
ਨੇਤਰ ਫੁਨ ਅੰਧਲੇ।
ਅੰਧਲੇ ਨੇਤਰ ਜਿਹੜੇ ਅੰਨੇ ਹੋ ਗਏ ਅਗਿਆਨੀਆਂ ਤੇਰੇ ਦਿਸਣੋਂ ਹਟ ਗਿਆ।
ਸ਼ਬਦ ਸੁਰਤ ਨਹੀਂ ਭਾਈ।
ਅਜੇ ਵੀ ਗੁਰੂ ਸਾਹਿਬ ਦੇ ਸ਼ਬਦ ਨੂੰ ਜਿਹੜਾ ਸੁਣਨਾ, ਇਹ ਚੰਗਾ ਹੀ ਨਹੀਂ ਲੱਗਦਾ ਤੈਨੂੰ। ਹੋਰ ਪਾਸੇ ਨਿੰਦਿਆ ਚੁਗਲੀਆਂ ਹੀ ਚੰਗੀਆਂ ਲੱਗਦੀਆਂ ਤੈਨੂੰ। ਸ਼ਬਦ ਬ੍ਰਹਮ ਦੇ ਵਿੱਚ ਸੁਰਚਿਤ ਨੂੰ ਜਿਹੜਾ ਜੋੜਨਾ ਭਾਈ ਭਾਵਨਾ ਦੇ ਨਾਲ, ਇਹ ਤੈਨੂੰ ਚੰਗਾ ਭਾਇਆ ਹੀ ਨਹੀਂ ਹੈ।
ਸਾਸਤਰ ਵੇਦ ਤ੍ਰੈ ਗੁਣ ਹੈ ਮਾਇਆ।
ਤੂੰ ਛੇ ਸ਼ਾਸਤਰ ਪੜ੍ਹ ਗਿਆ ਤਾਂ ਕੀ ਹੋ ਗਿਆ, ਚਾਰ ਵੇਦ ਪੜ੍ਹ ਗਿਆ ਤਾਂ ਕੀ ਹੋ ਗਿਆ? ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਹਨ। ਕਰਮ ਕਾਂਡ ਤਾਮਸੀ ਕਰਦੇ ਹੈ, ਉਪਾਸਨਾ ਰਾਜਸੀ ਕਰਦੇ ਹੈ, ਗਿਆਨ ਦੀ ਪਕੜ ਸਾਤਵਿਕੀ ਕਰਦੇ ਹੈ। ਇਸੇ ਪ੍ਰਕਾਰ
ਸਾਸਤਰ ਵੇਦ ਤ੍ਰੈ ਗੁਣ ਹੈ ਮਾਇਆ।
ਜਿਹੜੇ ਸ਼ਾਸਤਰ ਹੈ ਉਹ ਵੀ ਤਿੰਨਾਂ ਗੁਣਾਂ ਰੂਪ ਮਾਇਆ 'ਚ ਹੀ ਹੈ ਚਿੰਬੜੇ ਹੋਏ। ਕਿਤੇ ਨਿਆਇਕ ਜਿਹੜੇ ਇੱਕ ਦੇਸੀ ਈਸ਼ਰ ਨੂੰ ਦੱਸੀ ਜਾਂਦੇ ਹੈ, ਜਿਹੜੇ ਪੂਰਬ ਮੀਮਾਂਸਾ ਵਾਲੇ ਉਹ ਕਰਮ ਕਾਂਡ ਨੂੰ ਹੀ ਸਭ ਕੁਝ ਕਹੀ ਜਾਂਦੇ ਹੈ, ਅਤੇ ਜਿਹੜਾ ਨਿਆਂ ਆਪਣੇ ਸਾਂਖ ਉਹ ਅਨੀਸ਼ਵਰਵਾਦੀ ਜੀਵ ਦੇ ਰੂਪ ਨੂੰ ਹੀ ਕਹੀ ਜਾਂਦਾ ਹੈ। ਇਸੇ ਪ੍ਰਕਾਰ ਬਸਿੱਖ ਕਾਲਵਾਦੀ ਕਾਲ ਨੂੰ ਹੀ ਦੱਸੀ ਜਾਂਦਾ ਹੈ। ਪਤੰਜਲ ਚਿੱਤ ਦੀਆਂ ਬਿਰਤੀਆਂ ਨੂੰ ਰੋਕਣ ਨੂੰ ਕਹੀ ਜਾਂਦਾ ਹੈ, ਵੇਦਾਂਤ ਗਿਆਨ ਦੀਆਂ ਗੱਲਾਂ ਕਰੀ ਜਾਂਦਾ ਹੈ। ਇਹ ਤ੍ਰਿਗੁਣ ਰੂਪ ਮਾਇਆ ਹੀ ਹੈ ਨਾ।
ਅੰਧਲੋ ਧੰਦ ਕਮਾਈ।
ਹੇ ਅੰਧਲੇ ਪੁਰਖ, ਧੰਦਿਆਂ ਦੀ ਕਮਾਈ 'ਚ ਲੱਗਾ ਹੋਇਆ ਹੈ, ਰਾਜਸੀ ਤਾਮਸੀ ਧੰਦੇ ਹੀ ਹੈ, ਇਹਨਾਂ ਦੀ ਉਪਾਸਨਾ ਕਰਦਾ ਹੈ ਤੇ ਧੰਦ ਢਾਹ ਜਾਣ ਵਾਲੇ ਕਰਮਾਂ ਨੂੰ ਕਮਾ ਰਿਹਾ ਹੈ।
ਖੋਇਓ ਮੂਲ ਲਾਭ ਕਹਿ ਪਾਵਸ।
ਇਹ ਮੂਲ ਭਾਈ ਸਾਹ ਗਵਾ ਲਏ ਤੇ ਲਾਭ ਪਰਮੇਸ਼ਰ ਦੇ ਨਾਮ ਦਾ ਕਿੱਥੋਂ ਤੈਂ ਪਾਉਣਾ ਸੀ? ਸਵਾਸਾਂ ਨਾਲ ਨਾਮ ਜਪਣਾ ਸੀ, ਉਹ ਮਹਾਰਾਜ ਦੇ ਨਾਮ ਦਾ ਲਾਭ ਨਹੀਂ ਪਾਇਆ। ਖੋ ਲਿਆ ਪੁੰਨਾਂ ਨੂੰ, ਮੂਲ ਲਾਭ ਸੁੱਖ ਕਿਵੇਂ ਪਾ ਸਕੋਗੇ? ਖੋ ਲਿਆ ਹੈ ਮੂਲ ਨਾਮ ਨੂੰ ਤੇ ਲਾਭ ਬ੍ਰਹਮ ਗਿਆਨ ਦਾ ਕਿੱਥੋਂ ਪਾ ਸਕੋਗੇ?
ਦੁਰਮਤ ਗਿਆਨ ਵਿਹੂਣੇ।
ਹੇ ਖੋਟੀ ਮਤ ਵਾਲੇ ਜੀਵੋ, ਸਰੂਪ ਦੇ ਗਿਆਨ ਤੋਂ ਬਿਨਾਂ ਹੀ ਤੁਰੇ ਫਿਰਦੇ ਹੋ।
ਸ਼ਬਦ ਵਿਚਾਰ RAM ਰਸ ਚਾਖਿਆ।
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕੀਤੀ ਹੈ, ਉਹਨਾਂ ਨੂੰ ਰਾਮ ਪਰਮੇਸ਼ਰ ਦੇ ਰਸ ਪ੍ਰੇਮ ਦੇ ਰਸ ਪ੍ਰੇਮ ਰਸ ਨੂੰ ਚੱਖਿਆ ਹੈ।
ਨਾਨਕ ਸਾਚ ਪਤੀਣੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਦੇ ਮਨ ਸੱਚ ਸਰੂਪ 'ਚ ਭਾਈ ਪਤੀਜ ਗਏ ਹੈ, ਮੰਨ ਗਏ ਹੈ, ਤੇ ਸੱਚੇ ਨੇ ਉਹਨਾਂ ਦੇ ਉੱਤੇ ਪਤੀਜ ਗਿਆ ਸੱਚਾ ਪਾਤਸ਼ਾਹ, ਉਹ ਸੱਚ ਸਰੂਪ 'ਚ ਪਤੀਜ ਕੇ ਇੱਕੋ ਹੀ ਰੂਪ ਹੋ ਗਏ। ਗੁਰੂ ਮਹਾਰਾਜ ਸਾਹਿਬ ਕਹਿੰਦੇ ਹਨ ਇਸ ਪ੍ਰਕਾਰ ਭਾਈ ਏਕਤਾ ਪਾਈ ਹੈ। ਇਹ ਪਵਿੱਤਰ ਸ਼ਬਦ ਗੁਰੂ ਸਾਹਿਬ ਜੀ ਇਉਂ ਵਿਰਾਗਮਈ ਉਚਾਰਨ ਕਰਦੇ ਹਨ ਸਾਧ ਸੰਗਤ ਜੀ।
ਖੋਇਓ ਮੂਲ ਲਾਭ ਕਹਿ ਪਾਵਸ, ਦੁਰਮਤ ਗਿਆਨ ਵਿਹੂਣੇ। ਸ਼ਬਦ ਵਿਚਾਰ RAM ਰਸ ਚਾਖਿਆ, ਨਾਨਕ ਸਾਚ ਪਤੀਣੇ।
ਨਾਨਕ ਸਾਚ ਪਤੀਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਭੈਰੋਂ ਰਾਗ ਦੇ ਕੱਲ੍ਹ 5 ਸ਼ਬਦ ਉਚਾਰਨ ਕੀਤੇ ਹਨ, ਹੁਣ ਛੇਵਾਂ ਸ਼ਬਦ ਗੁਰੂ ਸਾਹਿਬ ਜੀ ਆਰੰਭ ਕਰਦੇ ਹਨ। ਇਸ ਵਿੱਚ ਮਹਾਰਾਜ ਸਾਹਿਬ ਆਪ ਦੇ ਜਨ ਦੀ ਵਡਿਆਈ ਕਰਦੇ ਹੈ। ਸੋ ਜਨ
ਸੋ ਜਨ ਐਸਾ ਮੈਂ ਮਨ ਭਾਵੈ।
ਮੈਂ ਸਾਡੇ ਮਨ 'ਚ ਇਹੋ ਜਿਹਾ ਜਿਹੜਾ ਜਨ ਹੈ ਉਹ ਭਾਉਂਦਾ ਹੈ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਕਿਹਾ ਜਿਹਾ ਹੋਵੇ ਮਹਾਰਾਜ।
ਭੈਰੋਂ ਮਹੱਲਾ ਪਹਿਲਾ। ਗੁਰ ਕੈ ਸੰਗ ਰਹੈ ਦਿਨ ਰਾਤੀ।
ਹਰ ਵਕਤ ਭਾਈ ਜਿਹੜਾ ਮਨੋਂ ਤਨੋਂ ਲਾ ਕੇ ਗੁਰੂ ਸਾਹਿਬ ਦੇ ਨਾਲ ਰਹੇ, ਜੀ ਦਾ ਮਨ ਕਦੇ ਬੇਮੁਖ ਨਾ ਹੋਵੇ। ਇੱਕ ਸੇਵਕ ਗੁਰ ਪਾਸ ਗੁਰ ਕਾਰੈ ਲਾਈਆ, ਇੱਕ ਸੇਵਕ ਭਾਵੇਂ ਗੁਰਾਂ ਦੀ ਹਜ਼ੂਰੀ 'ਚ ਰਹਿੰਦੇ ਹੈ, ਇੱਕ ਨੂੰ ਬਾਹਰ ਗੁਰੂ ਸਾਹਿਬ ਨੇ ਕਾਰ ਚਲਾਇਆ ਹੈ, ਪਰ ਜਿਨ੍ਹਾਂ ਦਾ ਮਨ ਗੁਰੂ ਸਾਹਿਬ ਨੂੰ ਅਰਪਿਆ ਹੋਇਆ ਹੈ, ਹਰ ਵਕਤ ਗੁਰੂ ਸਾਹਿਬ ਉਹਦੇ ਅੰਗ ਸੰਗ ਰਹਿੰਦੇ ਹਨ। ਜਿਵੇਂ ਭਾਈ ਗੋਂਦਾ ਜੀ ਜਿਹੜੇ ਸ੍ਰੀ ਗੁਰੂ ਸੱਤਵੇਂ ਪਾਤਸ਼ਾਹ ਦੇ ਸਿੱਖ ਸਨ, ਇਹ ਗੁਰਾਂ ਦੇ ਪਾਸੋਂ ਉਪਦੇਸ਼ ਲੈ ਕੇ ਕਾਬਲ ਵਿੱਚ ਚਲੇ ਗਏ ਸੀ। ਕਾਬਲ ਦੀ ਸੰਗਤ 'ਚ ਨਾਮ ਦਾ ਪ੍ਰਚਾਰ ਕਰਨ ਵਾਸਤੇ। ਉੱਥੇ ਕਾਬਲ ਦੀ ਸੰਗਤ ਦੇ ਵਿੱਚ ਇੱਕ ਦਿਨ ਬੈਠਿਆਂ ਦਾ ਚਿੱਤ ਜੁੜ ਗਿਆ। ਇਸ਼ਨਾਨ ਕਰਕੇ ਜਪ ਸਾਹਿਬ ਦਾ ਪਾਠ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਮਨ ਨੂੰ ਟਿਕਾ ਲਿਆ। ਜਿਸ ਵਕਤ ਟਿਕਿਆ ਚਿੱਤ, ਇੱਧਰ ਗੁਰੂ ਹਰਰਾਏ ਸਾਹਿਬ ਜੀ ਸਿੰਘਾਸਣ 'ਤੇ ਬੈਠੇ ਹੈ ਤੇ ਸਿੱਖ ਦਾ ਚਿੱਤ ਇੰਨਾ ਇੱਕ ਰੂਪ ਹੋ ਗਿਆ ਹੈ, ਮਹਾਰਾਜ ਆਪਦੇ ਚਰਨ ਨਹੀਂ ਹਿਲਾਉਂਦੇ, ਕੀਰਤਪੁਰ ਸਾਹਿਬ 'ਚ ਬੈਠੇ ਹੋਏ। ਕਾਬਲ 'ਚ ਸਿੱਖ ਨੇ ਚਰਨ ਪ੍ਰੇਮ ਨਾਲ ਘੁੱਟ ਕੇ ਪਕੜ ਲਏ ਹੈ ਕਿ ਸਿੱਖਾਂ ਦਾ ਧਿਆਨ ਨਾ ਡੋਲ ਜੇ, ਉਹ ਮਹਾਰਾਜ ਸਾਹਿਬ ਬੈਠੇ ਰਹੇ। ਇੱਕ ਪਹਿਰ ਤੋਂ ਬਾਅਦ Kirtan ਦੀ ਸਮਾਪਤੀ ਹੋਈ। ਲਾਂਗਰੀ ਨੇ ਬੇਨਤੀ ਕੀਤੀ, ਮਹਾਰਾਜ ਲੰਗਰ ਤਿਆਰ ਹੈ। ਸਤਿਗੁਰੂ ਸਾਹਿਬ ਜੀ ਚੁੱਪ ਕਰ ਰਹੇ, ਬੋਲੇ ਨਹੀਂ। ਸੰਗਤ ਵੀ ਬੈਠੀ ਰਹੀ, ਕਿਸੇ ਨੇ ਪ੍ਰਸ਼ਾਦ ਨਾ ਛਕਿਆ। ਫੇਰ ਇੱਕ ਪਹਿਰ ਗੁਜ਼ਰੇ ਤੋਂ ਸਿੱਖ ਨੇ ਬੇਨਤੀ ਕੀਤੀ, ਲਾਂਗਰੀ ਨੂੰ, ਮਹਾਰਾਜ ਪ੍ਰਸਾਦ ਤਿਆਰ ਹੈ। ਹਜ਼ੂਰ ਚੁੱਪ ਕਰ ਰਹੇ। ਫੇਰ ਤੀਜੀ ਵਾਰ ਸਿੱਖ ਨੇ ਆ ਕੇ ਬੇਨਤੀ ਕੀਤੀ, ਜੋ ਇੱਕ ਪਹਿਰ ਦਿਨ ਰਹਿ ਗਿਆ, ਮਹਾਰਾਜ ਲੰਗਰ ਤਿਆਰ ਹੈ। ਹਜ਼ੂਰ ਬੋਲੇ ਨਹੀਂ। ਜਿਸ ਵਕਤ ਫੇਰ ਸ਼ਾਮ ਦਾ ਵਕਤ ਹੋ ਗਿਆ, ਉਸ ਵਕਤ ਸਾਧ ਸੰਗਤ ਜੀ ਲਾਂਗਰੀ ਨੇ ਬੇਨਤੀ ਕੀਤੀ, ਲੰਗਰ ਵਰਤਿਆ। ਸ਼ਾਮ ਨੂੰ ਅੱਠਾਂ ਪਹਿਰਾਂ ਬਾਅਦ ਸਾਰੀ ਸੰਗਤ ਨੇ ਛਕਿਆ ਤੇ ਗੁਰੂ ਸਾਹਿਬ ਦੀਵਾਨ ਵਿੱਚੋਂ ਉੱਠ ਕੇ ਜਿਸ ਵਕਤ ਪੰਗਤ 'ਚ ਗਏ, ਉਸ ਵਕਤ ਸਾਧ ਸੰਗਤ ਜੀ ਸਿੱਖਾਂ ਨੇ ਕਿਹਾ ਕਿ ਮਹਾਰਾਜ ਆਪ ਜੀ ਅੱਜ ਸਿੰਘਾਸਨ 'ਤੇ ਬੈਠੇ ਨੂੰ ਸਮਾਂ ਬਿਤਾਇਆ। ਮਹਾਰਾਜ ਨੇ ਕਿਹਾ, ਭਾਈ ਪ੍ਰੇਮ ਨਾਲ ਸਾਡੇ ਚਰਨ ਸਿੱਖ ਨੇ ਘੁੱਟ ਲਏ ਸੀ, ਭਾਈ ਗੋਂਦਾ ਜੀ ਕਾਬਲ 'ਚ ਬੈਠੇ ਹਨ।
ਉਹਨਾਂ ਦਾ ਪ੍ਰੇਮ ਸੀ ਐਸਾ, ਅਸੀਂ ਕਿਹਾ ਸਿੱਖ ਦਾ ਚਿੱਤ ਨਾ ਡੋਲ ਜੇ, ਜੇ ਅਸੀਂ ਆਪਦੇ ਚਰਨਾਂ ਨੂੰ ਹਿਲਾਇਆ। ਇਉਂ ਇੱਕ ਰੂਪ ਹੋ ਕੇ ਅਸੀਂ ਵਰਦੇ ਰਹੇ ਹਾਂ। ਇਉਂ ਸਾਧ ਸੰਗਤ ਜੀ, ਜਿਹਦਾ ਮਨ ਇਉਂ ਭਾਵੇਂ ਗੁਰੂ ਸਾਹਿਬ ਉਹ ਦੂਰ ਭੇਜ ਦਿੰਦੇ ਆ ਦੇਸ਼ ਵਿੱਚ, ਪਰ ਜਿਹਦਾ ਸਿੱਖ ਦਾ ਚਿੱਤ ਜੁੜਿਆ ਹੋਇਆ ਉਹਦੇ ਅੰਗ ਸੰਗ ਹਨ ਮਹਾਰਾਜ ਸਾਹਿਬ। ਇਉਂ ਚਿੱਤ ਲਾ ਕੇ
ਗੁਰ ਕੈ ਸੰਗ ਰਹੈ ਦਿਨ ਰਾਤੀ।
ਸਤਿਗੁਰੂ ਸਾਹਿਬ ਦੇ ਨਾਲ ਰਹੇ ਰਾਤ ਦਿਨ। ਫਿਰ ਸੰਗਤ ਆਈ ਜਦੋਂ ਕੀਰਤਪੁਰ ਸਾਹਿਬ 'ਚ ਕਾਬਲ ਤੋਂ, ਸਿੱਖਾਂ ਨੂੰ ਪੁੱਛਿਆ ਕਿ ਭਾਈ ਗੋਂਦੇ ਨੇ ਗੁਰੂ ਸਾਹਿਬ ਦੇ ਚਰਨ ਪਕੜ ਲਏ ਸੀ। ਸਿੱਖਾਂ ਨੇ ਕਿਹਾ ਹਾਂ, ਇੱਕ ਦਿਨ ਇਹ ਸਾਰੀ ਦਿਹਾੜੀ ਮਸਤ ਹੋ ਕੇ ਬੈਠੇ ਰਹੇ ਧਰਮਸ਼ਾਲਾ 'ਚ, ਉੱਠੇ ਨਹੀਂ ਹਨ। ਉਸ ਵਕਤ ਸੰਗਤ ਨੂੰ ਪਤਾ ਲੱਗਾ ਕਿ ਤੁਸੀਂ ਕਿਵੇਂ ਪੁੱਛਦੇ ਹੋ? ਕਹਿੰਦੇ ਇੱਥੇ ਗੁਰੂ ਸਾਹਿਬ ਓਨਾ ਚਿਰ ਹਿੱਲੇ ਨਹੀਂ, ਬੈਠੇ ਰਹੇ ਹਨ। ਸੁਣ ਕੇ ਸੰਗਤ ਨੂੰ ਭਰੋਸਾ ਆ ਗਿਆ ਕਿ ਗੁਰੂ ਮਹਾਰਾਜ ਸਾਹਿਬ ਸਾਰਿਆਂ ਥਾਵਾਂ 'ਚ ਵਿਆਪਕ ਹੈ, ਜਿੱਥੇ ਕੋਈ ਚਿੱਤ ਲਾ ਕੇ ਚੇਤੇ ਕਰਦਾ ਉਹਦੇ ਅੰਗ ਸੰਗ ਹਨ। ਇਉਂ ਸਾਧ ਸੰਗਤ ਚਿੱਤ ਜੋੜ ਕੇ ਰਹਿਣਾ ਚਾਹੀਦਾ ਹੈ। ਗੁਰੂ ਮਹਾਰਾਜ ਸਾਹਿਬ ਸਿੱਖਿਆ ਦਿੰਦੇ ਹਨ।
ਗੁਰ ਕੈ ਸੰਗ ਰਹੈ ਦਿਨ ਰਾਤੀ।
ਇਹ ਭਾਈ ਰਾਤ ਨੇ ਗੁਰੂ ਸਾਹਿਬ ਦੇ ਨਾਲ ਚਿੱਤ ਨੂੰ ਜੋੜ ਕੇ ਰਹੇ,
RAM ਰਸਨ ਰੰਗ ਰਾਤਾ।
ਰਸਨਾ ਕਰਕੇ ਪਰਮੇਸ਼ਰ ਦਾ ਨਾਮ ਜਪੇ ਤੇ ਮਨ ਵੀ ਪ੍ਰੇਮ ਰੰਗ 'ਚ ਰਤਿਆ ਹੋਇਆ ਹੋਵੇ ਹਰ ਵਕਤ।
ਅਵਰ ਨਾ ਜਾਣਸ ਸ਼ਬਦ ਪਛਾਣਸ।
ਹੋਰ ਨਹੀਂ ਕੋਈ ਪਰਮੇਸ਼ਰ ਨੂੰ ਜਾਣ ਸਕਦਾ, ਜਿਹੜੇ ਗੁਰੂ ਸਾਹਿਬ ਦੇ ਸ਼ਬਦ ਵਿੱਚ ਜੁੜਦੇ ਹੈ ਉਹੀ ਪਛਾਣ ਸਕਦੇ ਆ ਵਾਹਿਗੁਰੂ ਦੇ ਸਰੂਪ ਦੇ ਤਾਈਂ।
ਅੰਤਰ ਜਾਣ ਪਛਾਤਾ।
ਜਿਨ੍ਹਾਂ ਨੂੰ ਸਾਧ ਸੰਗਤ ਜੀ ਅੰਦਰ ਮਹਾਰਾਜ ਨੂੰ ਜਾਣੀ ਜਾਣ ਜਾਣਿਆ ਗਿਆਨ ਸਰੂਪ, ਉਹਨਾਂ ਨੂੰ ਪਰਮੇਸ਼ਰ ਨੇ ਵੀ ਪਛਾਣ ਲਿਆ ਕਿ ਮੇਰੇ ਸੇਵਕ ਹਨ। ਵਾਹਿਗੁਰੂ ਨੇ ਵੀ ਉਹਨਾਂ ਨੂੰ ਮੇਲ ਲਿਆ ਹੈ। ਜਿਨ੍ਹਾਂ ਨੇ ਅੰਤਰ ਗਿਆਨ ਸਰੂਪ ਜਾਣ ਕੇ ਪਛਾਣਿਆ ਹੈ ਆਤਮਾ ਸਰੂਪ ਕਰਕੇ, ਉਹ ਸਾਧ ਸੰਗਤ ਜੀ ਪ੍ਰਤੀਬਿੰਬ ਦਾ ਵਾਦ ਕਰਕੇ ਜਿਸ ਪ੍ਰਕਾਰ ਸੀਸੇ 'ਚ ਆਪਦੇ ਮੂੰਹ ਨੂੰ ਵੇਖੀਦਾ ਹੈ, ਸੀਸੇ ਦੇ ਵਿੱਚ ਮੂੰਹ ਉਲਟ ਕੇ ਆਪਦੇ ਵੱਲ ਨੂੰ ਪ੍ਰਤੀਬਿੰਬ ਪੈਂਦਾ ਹੈ, ਫਿਰ ਉਦੋਂ ਇਹ ਪ੍ਰਤੀਬਿੰਬ ਨਹੀਂ ਸਮਝੀਦਾ ਮੇਰਾ ਅਕਸ਼ ਹੈ ਇਹ, ਇਉਂ ਸਮਝੀਦਾ ਮੇਰਾ ਮੂੰਹ ਹੀ ਦਿਸਦਾ ਹੈ। ਐਵੇਂ ਸਾਧ ਸੰਗਤ ਜੀ ਪਰਤਕ ਚੇਤਨ ਜਿਹੜਾ ਹੈ, ਇਹ ਹੈ ਪ੍ਰਤੀਬਿੰਬ ਪੈ ਰਿਹਾ ਉਹ ਚੇਤਨ ਦਾ। ਇਹ ਜਿਹੜਾ ਉਲਟ ਕੇ ਆਪਣੇ ਵੱਲ ਨੂੰ ਸਨਮੁਖ ਚਿੱਤ ਨੂੰ ਜੋੜ ਕੇ ਵੇਖਣਾ, ਪਰਮਾਤਮ ਸਰੂਪ ਨੂੰ ਇਉਂ ਵੇਖਣਾ ਹੈ। ਇਉਂ ਆਪ
ਅੰਤਰ ਜਾਣ ਪਛਾਤਾ।
ਅੰਦਰ ਜਾਣ ਕਰਕੇ ਪਰਤਕ ਚੇਤਨ ਰੂਪ ਨੂੰ ਅਦਵੈਤ ਆਨੰਦ ਰੂਪ ਸਮਝ ਕੇ ਉਹ ਭੇਦ ਭੇਦ ਤੋਂ ਰਹਿਤ ਹੋ ਕਰਕੇ ਆਤਮ ਮੈਂ ਪਰਮਾਤਮਾ ਪੇਖੇ, ਇਉਂ ਪਛਾਣ ਲਿਆ ਆਪ ਦਾ ਸਾਖੀ ਰੂਪ ਜੋ ਬ੍ਰਹਮ ਹੈ।
ਸੋ ਜਨ ਐਸਾ ਮੈਂ ਮਨ ਭਾਵੈ।
ਇਹੋ ਜਿਹਾ ਭਾਈ ਜਿਹੜਾ ਜਨ ਪ੍ਰੇਮੀ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ, ਉਹ ਸਾਡੇ ਮਨ 'ਚ ਭਾਉਂਦਾ, ਅੱਛਾ ਲੱਗਦਾ ਹੈ।
ਆਪ ਮਾਰ ਅਪਰੰਪਰ ਰਾਤਾ।
ਜਿਹੜਾ ਆਪ ਹੰਕਾਰ ਨੂੰ ਮਾਰ ਕਰਕੇ ਅੰਦਰੋਂ ਅਪਰੰਪਰ ਪ੍ਰਕਿਰਤੀ ਤੋਂ ਪਰੇ ਜੋ ਪਰਮੇਸ਼ਵਰ ਹੈ ਉਸ ਵਿੱਚ ਰੰਗਿਆ ਹੋਇਆ ਹੈ, ਜਿੰਨੇ ਆਕਾਰ ਹੈ ਪ੍ਰਕਿਰਤੀ 'ਚ ਹਨ ਸਾਰੇ।
ਗੁਰ ਕੀ ਕਾਰ ਕਮਾਵੈ।
ਸਤਿਗੁਰੂ ਸਾਹਿਬ ਦੀ ਸੇਵਾ ਰੂਪੀ ਕਾਰ ਕਮਾਉਂਦਾ, ਜਿਸ ਜਿਸ ਕਾਰ 'ਚ ਮਹਾਰਾਜ ਲਾਉਂਦੇ ਹੈ। ਜਿਵੇਂ ਭਾਈ ਗੋਂਦਾ ਜੀ ਸਤਨਾਮ ਦਾ ਪ੍ਰਚਾਰ ਕਾਬਲ ਵਿੱਚ ਕਰਨ ਵਾਸਤੇ ਗਏ ਸਨ, ਭਾਈ ਮੰਝ ਜੀ ਜਿਸ ਪ੍ਰਕਾਰ ਲੰਗਰ ਚਲਾਉਂਦੇ ਰਹੇ ਹਨ, ਲੱਕੜਾਂ ਲਿਆਉਂਦੇ ਰਹੇ ਹੈ, ਇਉਂ ਗੁਰੂ ਸਾਹਿਬ ਦੀ ਕਾਰ ਵੀ ਕਮਾਵੇ ਤੇ ਮਨ ਗੁਰੂ ਸਾਹਿਬ ਜੀ ਲਿਵ ਲਾ ਕੇ ਜੁੜਿਆ ਰਹੇ, ਗੁਰੂ ਸਾਹਿਬ ਦੀ ਭਗਤੀ ਰੂਪ ਕਾਰ ਨੂੰ ਕਮਾਉਣਾ ਕਰੇ।
ਰਹਾਉ। ਅੰਤਰ ਪੁਰਖ ਅੰਤਰ ਬਾਹਰ ਪੁਰਖ ਨਿਰੰਜਨ।
ਉਹ ਅੰਦਰ ਬਾਹਰ ਵੇਖੇ ਪੂਰਨ ਹੈ, ਅੰਦਰ ਹਿਰਦੇ ਦਾ ਵੀ ਜਿਹੜਾ ਸਾਖੀ ਹੈ, ਬਾਹਰ ਸੰਸਾਰ ਦਾ ਵੀ ਪ੍ਰਕਾਸ਼ਕ ਹੈ, ਉਹ ਨਿਰੰਜਨ ਹੈ, ਪੂਰਨ ਸੁੱਧ ਸਰੂਪ ਹੈ।
ਆਦਿ ਪੁਰਖ ਆਦੇਸੂ।
ਉਹ ਹੀ ਸਾਰੇ ਜਗਤ ਦਾ ਆਦਿ। ਜਦੋਂ ਤੱਤ ਵੀ ਨਹੀਂ ਸੀ ਰਚੇ, ਪ੍ਰਕਿਰਤੀ ਵੀ ਨਹੀਂ ਸੀ ਰਚੀ, ਇਸੇ ਪ੍ਰਕਾਰ ਸਾਰਾ ਪੁਰਖ ਪ੍ਰਕਿਰਤੀ ਮਈ ਤੱਤਰ ਦਾ ਹੰਕਾਰ ਆਦਿਕ ਸੂਖਮ ਤਨ ਮਾਤਰ ਆਦਿ ਕੋਈ ਨਹੀਂ ਸੀ ਰਚੇ ਜਦੋਂ, ਉਹ ਸਾਰਿਆਂ ਦਾ ਆਦਿ ਰੂਪ ਹੈ। ਆਦਿ ਕਾਲ ਆਦਿਕ ਨਹੀਂ ਸੀ ਜੋ ਰਚੇ,
ਆਦਿ ਪੁਰਖ ਆਦੇਸੂ।
ਅਤੇ ਉਹ ਪੁਰਖ ਪੂਰਨ ਹੈ, ਉਸ ਨੂੰ ਆਦੇਸੋ ਨਮਸਕਾਰ ਕਰੇ ਹਰ ਵਕਤ। ਆਦੇਸੋ ਦੇਸ ਕਾਲ ਆਦਿਕਾਂ ਸਾਰਿਆਂ 'ਚ ਆਇਆ, ਜਿਹੜਾ ਸਾਰੇ ਅੰਗਾਂ 'ਚ ਵੀ ਦੇਸਾਂ 'ਚ ਵੀ, ਤੇ ਦੇਸ ਕਾਲ ਵਸਤੂ ਪ੍ਰਛੇਦ ਰਹਿਤ ਜੋ ਹੈ, ਉਸ ਨੂੰ ਸਿੱਧਾਂ ਦੇ ਮਤ ਅਨੁਸਾਰ ਨਮਸਕਾਰ ਕਰੀਏ।
ਘਟ ਘਟ ਅੰਤਰ ਸਰਬ ਨਿਰੰਤਰ।
ਉਹ ਘਟਾਂ ਘਟਾਂ ਦੇ ਅੰਦਰ ਚਾਰ ਖਾਣੀਆਂ ਦੇ ਅੰਦਰ ਵੀ ਹੈ, ਪਰ ਘਟ ਘਟ ਚਾਰ ਖਾਣੀਆਂ, ਅੰਡਜ ਖਾਣੀ ਵੱਖਰੀ ਹੈ, ਸੇਤਜ ਵੱਖਰੀ ਹੈ, ਉਤਭੁਜ ਵੱਖਰੀ ਹੈ, ਇਸ ਪ੍ਰਕਾਰ ਜੇਰਜ ਵੱਖਰੀ ਹੈ। ਉਹ ਨਿਰੰਤਰ ਅੰਤਰੇ ਤੋਂ ਰਹਿਤ ਹੈ। ਜਿਹੜਾ ਜੇਰਜ ਖਾਣੀ, ਅੰਡਜ ਖਾਣੀ, ਸੇਤਜ ਖਾਣੀ, ਉਤਭੁਜ ਖਾਣੀ, ਇਹ ਅੰਤਰਾ ਨਾਲ ਫਰਕ ਹੈ। ਇਹਨਾਂ ਤੋਂ ਰਹਿਤ ਅੰਦਰ ਇੱਕ ਰਸ ਵਿਆਪਕ ਹੈ ਚੇਤਨ।
ਰਵ ਰਹਿਆ ਸਚ ਵੇਸੂ।
ਉਹ ਸੱਚਾ ਉਹਦਾ ਵੇਸ ਸਰੂਪ ਹੈ, ਉਹ ਸਾਰਿਆਂ ਥਾਵਾਂ 'ਚ ਰਵ ਰਿਹਾ ਹੈ, ਉਹ ਜੰਮਣ ਮਰਨ ਵਿੱਚ ਆਉਣ ਵਾਲਾ ਨਹੀਂ ਹੈ ਐਸਾ ਸਰੂਪ।
ਸਾਚ ਰਤੇ ਸਚ ਅੰਮ੍ਰਿਤ ਜਿਹਵਾ।
ਜਿਹੜੇ ਭਾਈ ਸੱਚ ਨਾਮ 'ਚ ਰਤੇ ਹੋਏ ਹੈ, ਉਹਨਾਂ ਦੇ ਸੱਚੇ ਅੰਮ੍ਰਿਤ ਆਨੰਦ ਮਹਾਰਾਜ ਦਾ ਅੰਦਰੋਂ ਬ੍ਰਹਮਾਨੰਦ ਪ੍ਰਾਪਤ ਹੋਇਆ ਹੈ। ਅੰਮ੍ਰਿਤ ਸਾਚ ਰਤੇ,
ਸਾਚ ਰਤੇ ਸਚ ਅੰਮ੍ਰਿਤ ਜਿਹਵਾ।
ਜਿਹੜੇ ਸੱਚੇ ਮਨ ਕਰਕੇ ਰੰਗੇ ਹੋਏ ਸੱਚੇ ਵਿੱਚ, ਉਹਨਾਂ ਨੂੰ ਅੰਮ੍ਰਿਤ ਆਨੰਦ ਅੰਦਰ ਵੀ ਆਉਂਦਾ ਹੈ ਤੇ ਜ਼ੁਬਾਨ 'ਚ ਵੀ ਅੰਮ੍ਰਿਤ ਝਰਨ ਲੱਗ ਜਾਂਦਾ ਹੈ। ਐਸਾ ਰਸ ਮਿੱਠਾ ਆਉਂਦਾ ਜ਼ੁਬਾਨ 'ਚ, ਜਿਵੇਂ ਬਾਹਲੇ ਮਿੱਠੇ ਰਸਗੁੱਲੇ ਆਦਿ ਖਾਈਏ, ਉਹਨਾਂ ਦੇ ਨਾਲ ਤਾਂ ਮਗਰੋਂ ਜ਼ੁਬਾਨ ਫਿੱਕੀ ਹੋ ਜਾਂਦੀ ਹੈ। ਇਹ ਸਭ ਰਸ ਮੀਠੇ ਮੁਖ ਲੱਗੇ, ਗੁਰੂ ਰਾਮਦਾਸ ਜੀ ਨੇ ਕਿਹਾ, ਜਿਵੇਂ ਸਾਰੇ ਮਿੱਠੇ ਰਸ ਮੂੰਹ ਨੂੰ ਲੱਗ ਜਾਣ ਉਹਦੀ ਮਿਠਾਸ ਹੁੰਦੀ ਹੈ। ਐ ਬਿਨਾਂ ਕਿਸੇ ਮਿੱਠੀ ਚੀਜ਼ ਖਾਧੀ ਪੀਤੀ ਤੋਂ ਬਿਨਾਂ ਹੀ ਮਨ ਮਿੱਠਾ, ਮੂੰਹ ਮਿੱਠਾ ਹੋ ਜਾਂਦਾ, ਇੰਨਾ ਰਸ ਆਉਣ ਲੱਗ ਜਾਂਦਾ ਹੈ। ਇਹ ਕਫ ਦਾ ਰਸ ਨਹੀਂ ਮਿੱਠੀ ਦਾ ਜਿਵੇਂ ਜੋਗੀ ਲੈਂਦੇ ਹੈ, ਇਹ ਨਾਮ ਦਾ ਰਸ ਆਉਂਦਾ ਹੈ ਉਹਨਾਂ ਨੂੰ। ਪ੍ਰਭ ਜੀ ਬਸੇ, ਫਿਰ ਪ੍ਰਭ ਜੀ ਬਸੇ ਸਾਧ ਕੀ ਰਸਨਾ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ ਜਦੋਂ ਮਿੱਠਾ ਲੱਗਣ ਲੱਗ ਜੇ, ਪਿਆਰਾ ਲੱਗਣ ਲੱਗ ਜੇ।
ਮਿਥਿਆ ਮੈਲ ਨਾ ਰਾਈ।
ਅਤੇ ਜਿਹੜਾ ਮਿੱਥਿਆ ਪਦਾਰਥ, ਝੂਠੇ ਪਦਾਰਥ ਹੈ, ਉਹਨਾਂ ਦੀ ਮੈਲ ਰਾਈ ਦੇ ਦਾਣੇ ਜਿੰਨੀ ਵੀ ਨਹੀਂ ਰਹੇਗੀ, ਰੱਤੀ ਕਾਲ ਨਹੀਂ ਰਹਿੰਦੀ। ਝੂਠੇ ਅਣਹੋਇਆਂ ਪਦਾਰਥਾਂ ਦੀ ਮੈਲ ਇੱਛਾ ਹੁੰਦੀ ਹੈ, ਇੱਛਾ ਨਹੀਂ ਕਿਸੇ ਪ੍ਰਕਾਰ ਦੀ ਕੋਈ।
ਨਿਰਮਲ ਨਾਮ ਅੰਮ੍ਰਿਤ ਰਸ ਚਾਖਿਆ।
ਉਹਨਾਂ ਨੇ ਨਿਰਮਲ ਉਜਲ ਜੋ ਪਰਮੇਸ਼ਰ ਦਾ ਨਾਮ ਅੰਮ੍ਰਿਤ ਹੈ, ਇਸ ਰਸ ਨੂੰ ਬ੍ਰਹਮਾਨੰਦ ਨੂੰ ਚੱਖਿਆ ਧਾਰਿਆ ਹੈ।
ਸ਼ਬਦ ਰਤੇ ਪਤ ਪਾਈ।
ਹੇ ਸਾਧ ਸੰਗਤ ਜੀ, ਗੁਰੂ ਸਾਹਿਬ ਦੇ ਸ਼ਬਦ 'ਚ ਰੰਗੇ ਹੋਏ ਆ ਉਹ। ਉਹਨਾਂ ਨੇ ਇਸ ਕਰਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ। ਪ੍ਰਤਿਸ਼ਠਾ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਉਹਨਾਂ ਨੂੰ ਪਾਉਣਾ ਕੀਤੀ ਹੈ।
ਗੁਣੀ ਗੁਣੀ ਮਿਲ ਲਾਹਾ ਪਾਵਸ।
ਗੁਣੀ ਜੋ ਤਤਵੇਤੇ ਬ੍ਰਹਮ ਗਿਆਨੀ ਹਨ ਤੇ ਗੁਣੀ ਜੋ ਜਗਿਆਸੂ ਸਰਧਾ ਆਦਿ ਗੁਣਾਂ ਵਾਲੇ ਹਨ, ਉਹ ਗੁਣੀ ਗਿਆਨ ਵਾਲੇ ਜੋ ਮਹਾਤਮਾ ਹਨ, ਜਿਨ੍ਹਾਂ ਕੋਲੇ ਗਿਆਨ ਰੂਪੀ ਗੁਣ ਹੈ, ਤੇ ਗੁਣੀ ਜਿਨ੍ਹਾਂ ਕੋਲੇ ਸਰਧਾ ਨੂੰ ਲੱਭ ਤੇ ਗਿਆਨ ਨੂੰ ਸਰਧਾ ਰੂਪ ਜਗਿਆਸੂਆਂ ਕੋਲੇ ਗੁਣ ਹੈ, ਇਹ ਮਿਲ ਕੇ ਲਾਹਾ ਬ੍ਰਹਮਾਨੰਦ ਦਾ ਪਾਉਂਦੇ ਹਨ। ਗੁਣੀ ਜੋ ਅਧਿਕਾਰੀ ਹਨ, ਗੁਣੀ ਜੋ ਗਿਆਨ ਦਾ ਤੇ ਸਤਿਗੁਰੂ ਹੈ, ਉਹਨਾਂ ਨਾਲ ਮਿਲ ਕੇ ਪਰਮਾਨੰਦ ਦੀ ਪ੍ਰਾਪਤੀ ਦਾ ਲਾਹਾ ਪਾਉਂਦੇ ਹਨ।
ਗੁਰਮੁਖ ਨਾਮ ਵਡਾਈ।
ਗੁਰਮੁਖਾਂ ਤਾਂ ਨਾਮ ਦੀ ਸਾਰੀ ਵਡਿਆਈ ਜਾਣੀ ਹੈ। ਗੁਰਾਂ ਦੁਆਰਾ ਜਿਨ੍ਹਾਂ ਨੇ ਅੰਮ੍ਰਿਤ ਨਾਮ ਜਪਿਆ, ਸਾਰੀਆਂ ਵਡਿਆਈਆਂ ਉਹਨਾਂ ਨੂੰ ਪ੍ਰਾਪਤ ਹੋਈਆਂ ਹਨ।
ਸਗਲੇ ਦੂਖ ਮਿਟੈ ਗੁਰ ਸੇਵਾ।
ਅਤੇ ਨਾਮ ਦੀ ਵਡਿਆਈ ਗੁਰਮੁਖਾਂ ਨੇ ਸਾਰੀ ਦੁਨੀਆ ਨੂੰ ਵੱਡੀ ਸਮਝੀ ਹੈ। ਨਾਮ ਦੇ ਤੁਲ ਕੋਈ ਨਹੀਂ ਹੈ, ਕਿਉਂਕਿ ਉਸ ਪਰਮੇਸ਼ਰ ਦੇ ਨਾਮ ਤੁਲ ਜੇ ਹਜ਼ਾਰਾਂ ਵਰ੍ਹੇ ਆਦਮੀ ਕੋਈ ਉਮਰ ਵਾਲਾ ਹੋਵੇ, ਲੱਖਾਂ ਵਰ੍ਹੇ, ਲੱਖ ਕੋਟੀ 12 ਵਾਲੀ ਉਮਰ ਵਾਲਾ ਹੋਵੇ, ਤੇ ਫਿਰ ਪੌਣ ਹੀ ਪੀਣ ਖਾਣ ਨੂੰ ਹੋਵੇ ਜਾਂ ਕੁਝ ਵੀ ਨਾ ਖਾਵੇ ਪੀਵੇ, ਤੇ ਪੰਖੀ ਵਾਂਗੂ ਉਡਾਰੀ ਮਾਰ ਕੇ ਜਿੱਥੇ ਜਾਣਾ ਚਾਹੇ ਜਾ ਰਹੇ, ਅਤੇ ਲੱਖਾਂ ਲੋਕ ਜਸ ਕਰਦੇ ਹੋਣ, ਸਿੱਧੀਆਂ ਦਾ ਮਾਲਕ ਹੋਵੇ, ਫੇਰ ਵੀ ਮਹਾਰਾਜ ਦੇ ਨਾਮ ਦੇ ਤੁਲ ਕੋਈ ਚੀਜ਼ ਨਹੀਂ ਹੋ ਸਕਦੀ। ਇਉਂ ਗੁਰਮੁਖਾਂ ਨਾਮ ਦੀ ਵਡਿਆਈ ਵੱਡੀ ਜਾਣੀ ਹੈ।
ਸਗਲੇ ਦੂਖ ਮਿਟੈ ਗੁਰ ਸੇਵਾ।
ਸਤਿਗੁਰੂ ਸਾਹਿਬ ਦੀ ਸੇਵਾ ਕਰਕੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਜਿਹੜੇ ਬੜੇ ਭਾਰੀ ਦੁਸ਼ਮਣ ਦੁੱਖ ਦੇਣ ਲੱਗੇ ਹੋਏ ਹੈ, ਜੋ ਸਤਿਗੁਰਾਂ ਦੀ ਸੇਵਾ ਤਨੋਂ ਮਨੋਂ ਸਿੱਖ ਕਰਦਾ ਉਹਦੇ ਸਾਰੇ ਦੁੱਖ ਮਿਟ ਜਾਂਦੇ ਹੈ। ਜੰਮਣ ਮਰਨ ਦੇ ਦੁੱਖ ਵੀ ਮਿਟ ਜਾਂਦੇ ਹੈ, ਅਗਿਆਨ ਦਾ ਦੁੱਖ ਵੀ ਮਿਟ ਜਾਂਦਾ ਹੈ, ਗਰਭ ਦੇ ਦੁੱਖ ਵੀ, ਨਰਕ ਦੇ ਦੁੱਖ ਵੀ ਸਾਰੇ ਗੁਰੂ ਸਾਹਿਬ ਦੀ ਸੇਵਾ ਕਰਕੇ ਮਿਟ ਜਾਂਦੇ ਹਨ।
ਨਾਨਕ ਨਾਮ ਸਖਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਜਨਾਂ ਦਾ ਭਾਈ ਨਾਮ ਹੀ ਸਖਾ ਮਿੱਤਰ ਹੈ, ਨਾਮ ਦੀ ਸਹਾਇਤਾ ਹੁੰਦੀ ਹੈ ਉਹਨਾਂ ਦੇ ਤਾਈਂ।